ਮੈਨੂੰ ਕਾਲਾ ਜੀਰੇ ਵਾਲਾ ਕਹਿੰਦੇ ਆ ਤੇ ਮੈਂ ਗੀਤ ਪੇਸ਼ ਕਰਨ ਲੱਗਾ। ਪਿੰਡ ਮੇਰਾ ਭਾਂਵੜੀ ਆ, ਨੇੜੇ ਕਾਦੀਆਂ, ਹਰਚੋਵਾਲ ਦੇ ਨਾਲ ਪਿੰਡ ਭਾਂਵੜੀ ਆ ਮੇਰਾ ਤੇ ਜੀਰੇ ਮੈਂ ਰਹਿਣਾ ਤੇ ਕਾਲਾ ਜੀਰੇ ਵਾਲਾ ਵੀ ਕਹਿੰਦੇ, ਪਿੰਡ ਭਾਂਵੜੀ ਦਾ ਨਾਮ ਵੀ ਲੈਂਦਾ। ਤੇ ਮੈਂ ਗੀਤ ਤੁਹਾਡੇ ਲਈ ਪੇਸ਼ ਕਰਨ ਲੱਗਾ, ਤੁਸੀਂ ਮਨਜ਼ੂਰ ਕਰਿਓ ਤੇ ਵਾਹਿਗੁਰੂ ਆਪ ਜੀ ਦੀ ਕਿਰਪਾ ਕਰੇ। ਮੈਂ ਕਾਲਾ ਜੀਰੇ ਵਾਲਾ ਕਾਲਾ ਰਿਆੜ ਆਪ ਜੀ ਦੀ ਕਿਰ- ਕਿਰਪਾ ਦੇ ਵਿੱਚ ਗੀਤ ਪੇਸ਼ ਕਰਨ ਲੱਗਾ ਵੀ ਮੈਂ ਤੁਰਿਆ ਜਾਂਦਾ ਸੀ ਤੇ ਮੈਨੂੰ ਜਵਾਨੀ ਮਿਲ ਗਈ। ਮੈਨੂੰ ਜਵਾਨੀ ਮਿਲ ਗਈ ਤੇ ਉਹ ਦੱਸਣ ਲੱਗੀ ਵੀ ਤੇਰੇ ਨਾਲ ਕੀ ਕੁਛ ਹੋਇਆ ਜਵਾਨੀ ਦੇ ਵਿੱਚ, ਤੇ ਉਹ ਜਵਾਨੀ ਜਦੋਂ ਚੜ੍ਹ ਗਈ ਤੇਰੇ ਨਾਲ ਕੀ ਕੁਛ ਹੋਇਆ, ਤੇਰਾ ਵਿਆਹ ਹੋਇਆ ਕਿਵੇਂ ਤੇਰੇ ਨਾਲ ਹੋਈ, ਕੁਛ ਕੀ ਕੁਛ ਹੋਇਆ। ਉਹ ਜਵਾਨੀ ਮੇਰੇ ਕੋਲ ਖੜੀ ਰਹੀ ਘੰਟਾ ਡੂਢ ਘੰਟਾ ਤੇ ਮੇਰੇ ਨਾਲ ਗੱਲਾਂ ਕਰਦੀ ਰਹੀ ਤੇ ਫਿਰ ਉਸ ਉਹਨੇ ਮੈਨੂੰ ਜੋ ਜਵਾਬ ਦਿੱਤਾ, ਫਿਰ ਮੇਰੀ ਕਲਮ ਨੇ ਜੋ ਲਿਖਿਆ, ਪਿੰਡ ਭਾਂਵੜੀ ਵਾਲਾ ਕਾਲਾ ਜੀਰੇ ਵਾਲਾ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ। ਸੋਵਾ ਫੁੱਲ ਖਿੜੇ ਸ਼ਾਮੀ ਡਿੱਗ ਪੈਣ ਪੱਤੀਆਂ, ਡਿੱਗ ਪੈਣ ਪੱਤੀਆਂ। ਦਵਿੰਦਰ ਕਰ ਗਿਆ ਪਿਆਨਾ ਕੌਰਾ ਗੱਲਾਂ ਕਰੇ ਤੱਤੀਆਂ, ਚਾਚਾ ਗੱਲਾਂ ਕਰੇ ਤੱਤੀਆਂ। ਸੋਵਾ ਫੁੱਲ ਖਿੜੇ ਸ਼ਾਮੀ ਡਿੱਗ ਪੈਣ ਪੱਤੀਆਂ, ਡਿੱਗ ਪੈਣ ਪੱਤੀਆਂ। ਦਵਿੰਦਰ ਕਰ ਗਿਆ ਪਿਆਨਾ ਕੌਰਾ ਗੱਲਾਂ ਕਰੇ ਤੱਤੀਆਂ, ਗੱਲਾਂ ਕਰੇ ਤੱਤੀਆਂ। ਗਰੀਬ ਦਾ ਤੂੰ ਭਲਾ ਕਰ ਹੱਕ ਸੱਚ ਕਹਿੰਦਾ ਸੀ, ਲਹਿੰਦੇ ਜੋ ਪੰਜਾਬ ਵੱਲ ਪਿੰਡ ਤੇਰਾ ਪੈਂਦਾ ਸੀ। ਗਰੀਬ ਦਾ ਤੂੰ ਭਲਾ ਕਰ ਹੱਕ ਸੱਚ ਕਹਿੰਦਾ ਸੀ, ਲਹਿੰਦੇ ਜੋ ਪੰਜਾਬ ਵੱਲ ਪਿੰਡ ਤੇਰਾ ਪੈਂਦਾ ਸੀ। ਵੇ ਤੇਰੀ ਚੜ੍ਹਦੀ ਜਵਾਨੀ ਵਿੱਚ ਪਿਓ ਮੁੱਕ ਗਈ, ਵੇ ਤੇਰੀ ਚੜ੍ਹਦੀ ਜਵਾਨੀ ਵਿੱਚ, ਚੜ੍ਹਦੀ ਜਵਾਨੀ ਵਿੱਚ ਪਿਓ ਮੁੱਕ ਗਈ। ਵੇ ਤੇਰੀ ਫਿਫਟੀ 'ਚ ਆਣ ਕੇ ਕਿਉਂ, ਫਿਫਟੀ 'ਚ ਆਣ ਕੇ ਕਿਉਂ ਯਾਰੀ ਟੁੱਟ ਗਈ? ਵੇ ਤੇਰੀ ਫਿਫਟੀ 'ਚ ਆਣ ਕੇ ਕਿਉਂ, ਫਿਫਟੀ 'ਚ ਆਣ ਕੇ ਕਿਉਂ ਯਾਰੀ ਟੁੱਟ ਗਈ? ਵੇ ਇੱਕ ਤੇਰਾ ਯਾਰ ਜਿਹੜਾ ਬੜਾ ਹੀ ਤਨਾਟ ਸੀ, ਬੜਾ ਹੀ ਤਨਾਟ ਸੀ। ਵੇ ਦੁਨੀਆ ਦੇ ਹਰ ਕੋਨੇ ਵੱਜਦੇ ਰਿਕਾਰਡ ਸੀ, ਵੱਜਦੇ ਰਿਕਾਰਡ ਸੀ। ਵੇ ਇੱਕ ਤੇਰਾ ਯਾਰ ਜਿਹੜਾ ਬੜਾ ਹੀ ਤਨਾਟ ਸੀ, ਵੇ ਦੁਨੀਆ ਦੇ ਹਰ ਕੋਨੇ ਵੱਜਦੇ ਰਿਕਾਰਡ ਸੀ। ਵੇ ਇੱਕ ਵਾਰ ਜਦ ਸੀ ਪਨੀਰੀ ਤੇਰੀ ਸੁੱਕ ਗਈ, ਵੇ ਰਾਹ ਦੇ ਵਿੱਚ ਕਾਰ ਤੇਰੀ ਤੇਲ ਬਿਨਾਂ ਰੁਕ ਗਈ। ਵੇ ਇੱਕ ਵਾਰ ਜਦ ਸੀ ਪਨੀਰੀ ਤੇਰੀ ਸੁੱਕ ਗਈ, ਵੇ ਰਾਹ ਦੇ ਵਿੱਚ ਕਾਰ ਤੇਰੀ ਤੇਲ ਬਿਨਾਂ ਰੁਕ ਗਈ। ਵੇ ਤੇਰੀ ਹੋਈ ਕੜਮਾਈ, ਵੇ ਤੇਰੀ ਹੋਈ ਕੜਮਾਈ ਬੂਹਾ ਬਾਰੀ ਟੁੱਟ ਗਈ, ਵੇ ਤੇਰੀ ਹੋਈ ਕੜਮਾਈ, ਵੇ ਤੇਰੀ ਹੋਈ ਕੜਮਾਈ ਬੂਹਾ ਬਾਰੀ ਟੁੱਟ ਗਈ, ਵੇ ਤੇਰੀ ਫਿਫਟੀ 'ਚ ਆਣ ਕੇ ਕਿਉਂ, ਫਿਫਟੀ 'ਚ ਆਣ ਕੇ ਕਿਉਂ ਯਾਰੀ ਟੁੱਟ ਗਈ, ਵੇ ਤੇਰੀ ਫਿਫਟੀ 'ਚ ਆਣ ਕੇ ਕਿਉਂ, ਫਿਫਟੀ 'ਚ ਆਣ ਕੇ ਕਿਉਂ ਯਾਰੀ ਟੁੱਟ ਗਈ। ਵੇ ਜਦ ਹੋਇਆ ਤੂੰ ਜਵਾਨ ਤੇਰੇ ਪਿਓ ਦੇ ਯਾਰ ਮੁੱਕ ਗਏ, ਤੇਰੇ ਪਿਓ ਦੇ ਯਾਰ ਮੁੱਕ ਗਏ। ਵੇ ਤੇਰੇ ਮੁੰਡੇ ਵੱਡੇ ਹੋ ਕੇ ਤੇਰੇ ਫੱਟੇ ਚੁੱਕ ਗਏ, ਵੇ ਤੇਰੇ ਫੱਟੇ ਚੁੱਕ ਗਏ। ਵੇ ਜਦ ਹੋਇਆ ਤੂੰ ਜਵਾਨ ਤੇਰੇ ਪਿਓ ਦੇ ਯਾਰ ਮੁੱਕ ਗਏ, ਤੇਰੇ ਪਿਓ ਦੇ ਯਾਰ ਮੁੱਕ ਗਏ। ਵੇ ਤੇਰੇ ਮੁੰਡੇ ਵੱਡੇ ਹੋ ਕੇ ਤੇਰੇ ਫੱਟੇ ਚੁੱਕ ਗਏ, ਵੇ ਤੇਰੇ ਫੱਟੇ ਚੁੱਕ ਗਏ। ਵੇ ਘਰ ਵਾਲੀ ਚਾਹ 'ਚ ਮਲਾਈ ਰੋਜ਼ ਪਾਉਂਦੀ ਸੀ, ਡਿੱਗਿਆ ਬਿਮਾਰ ਤੇ ਦਵਾਈ ਵੀ ਦਵਾਉਂਦੀ ਸੀ। ਵੇ ਘਰ ਵਾਲੀ ਚਾਹ 'ਚ ਮਲਾਈ ਰੋਜ਼ ਪਾਉਂਦੀ ਸੀ, ਡਿੱਗਿਆ ਬਿਮਾਰ ਤੇ ਦਵਾਈ ਵੀ ਦਵਾਉਂਦੀ ਸੀ। ਵੇ ਤੇਰੀ ਸੈ ਵੇ ਤੇਰੀ ਚੜ੍ਹਦੀ ਜਵਾਨੀ ਵਿੱਚ ਪਿਓ ਮੁੱਕ ਗਈ, ਵੇ ਤੇਰੀ ਚੜ੍ਹਦੀ ਜਵਾਨੀ ਵਿੱਚ, ਵੇ ਤੇਰੀ ਮਾਂ ਮਰ ਗਈ ਜਵਾਨ ਗਾਈ ਮੁੱਕ ਗਈ, ਵੇ ਤੇਰੀ ਫਿਫਟੀ 'ਚ ਆਣ ਕੇ ਕਿਉਂ, ਫਿਫਟੀ 'ਚ ਆਣ ਕੇ ਕਿਉਂ ਯਾਰੀ ਟੁੱਟ ਗਈ, ਵੇ ਤੇਰੀ ਫਿਫਟੀ 'ਚ ਆਣ ਕੇ ਕਿਉਂ, ਫਿਫਟੀ 'ਚ ਆਣ ਕੇ ਕਿਉਂ ਯਾਰੀ ਟੁੱਟ ਗਈ। ਵੇ ਹੁਣ ਤੇਰੇ ਯਾਰ ਤੇਰੇ ਉੱਤੇ ਗੁੱਸੇ ਰਹਿੰਦੇ ਨੇ, ਤੇਰੇ ਉੱਤੇ ਗੁੱਸੇ ਰਹਿੰਦੇ ਨੇ। ਸਾਈਕਲ ਕਿਉਂ ਵੱਜਿਆ ਬੂਹੇ ਦੇ ਵਿੱਚ ਕਹਿੰਦੇ ਨੇ, ਬੂਹੇ ਦੇ ਵਿੱਚ ਕਹਿੰਦੇ ਨੇ। ਵੇ ਹੁਣ ਤੇਰੇ ਯਾਰ ਤੇਰੇ ਉੱਤੇ ਗੁੱਸੇ ਰਹਿੰਦੇ ਨੇ, ਸਾਈਕਲ ਕਿਉਂ ਵੱਜਿਆ ਬੂਹੇ ਦੇ ਵਿੱਚ ਕਹਿੰਦੇ ਨੇ। ਵੇ ਕਾਲੇ ਜੀਰੇ ਵਾਲੇ ਨੇ ਨਾ ਪੱਲੇ ਗੰਢ ਰੱਖੀ ਸੀ, ਪਿੰਡ ਭਾਂਬੜੀ ਦੇ ਮੁੰਡਿਆਂ ਨੂੰ ਮਿਲ ਗਈ ਤਰੱਕੀ ਸੀ। ਵੇ ਕਾਲੇ ਜੀਰੇ ਵਾਲੇ ਨੇ ਨਾ ਪੱਲੇ ਗੰਢ ਰੱਖੀ ਸੀ, ਪਿੰਡ ਭਾਂਬੜੀ ਦੇ ਮੁੰਡਿਆਂ ਨੂੰ ਮਿਲ ਗਈ ਤਰੱਕੀ ਸੀ। ਵੇ ਤੇਰੀ ਸਹਿਤ ਸਵਾ ਜਾਣ ਵਾਲੀ ਰਾਹ ਖੁੱਸ ਗਈ, ਵੇ ਤੇਰੀ ਸਹਿਤ ਸਵਾ, ਵੇ ਤੇਰੀ ਸਹਿਤ ਸਭਾ ਜਾਣ ਵਾਲੀ ਰਾਹ ਖੁੱਸ ਗਈ, ਵੇ ਤੇਰੀ ਫਿਫਟੀ ਚ ਆਣ ਕੇ ਕਿਉਂ, ਫਿਫਟੀ ਚ ਆਣ ਕੇ ਕਿਉਂ ਯਾਰੀ ਟੁੱਟ ਗਈ? ਵੇ ਤੇਰੀ ਫਿਫਟੀ ਚ ਆਣ ਕੇ ਕਿਉਂ, ਫਿਫਟੀ ਚ ਆਣ ਕੇ ਕਿਉਂ ਯਾਰੀ ਟੁੱਟ ਗਈ? ਵੇ ਤੇਰੀ ਫਿਫਟੀ ਚ ਆਣ ਕੇ ਕਿਉਂ, ਫਿਫਟੀ ਚ ਆਣ ਕੇ ਕਿਉਂ ਯਾਰੀ ਟੁੱਟ ਗਈ? ਵੇ ਤੇਰੀ ਫਿਫਟੀ ਚ ਆਣ ਕੇ ਕਿਉਂ, ਫਿਫਟੀ ਚ ਆਣ ਕੇ ਕਿਉਂ ਯਾਰੀ ਟੁੱਟ ਗਈ। ਇਹ ਮੇਰਾ ਗੀਤ ਸੀਗਾ, ਜਵਾਨੀ ਦੇ ਉੱਤੇ ਲਿਖਿਆ ਮੇਰੀ ਕਲਮ ਨੇ, ਕਾਲਾ ਜੀਰੇ ਵਾਲਾ, ਕਾਲੇ ਤੋਂ ਕਾਲਾ ਜੀਰੇ ਵਾਲਾ, ਕਾਲਾ ਰਿਆੜ। ਤੇ ਮੇਰਾ ਜਿਹੜਾ ਗੀਤ ਲਿਖਿਆ, ਇਹ ਟੈਲੀਫੋਨ ਮੇਰਾ ਨੰਬਰ ਹੈਗਾ ਅਠਾਨਵੇਂ ਇੱਕ ਸੰਤਾਲੀ ਨੌਂ ਛਪੰਜਾ ਛਪੰਜਾ, ਅਠਾਨਵੇਂ ਇੱਕ ਸੰਤਾਲੀ ਨੌਂ ਛਪੰਜਾ ਛਪੰਜਾ। ਤੁਸੀਂ ਮੇਰਾ ਨੰਬਰ ਹੈ, ਮੇਰੇ ਟੈਲੀਫੋਨ ਕਰਕੇ ਮੈਨੂੰ ਜੇ ਚੰਗਾ ਲੱਗਿਆ ਤੇ ਮੁਬਾਰਕਾਂ ਵਧਾਈ ਦਿਓ। ਤੁਹਾਡਾ ਆਪਣਾ, ਤੁਹਾਡੀ ਕਿਰਪਾ ਦੇ ਨਾਲ ਮੈਂ ਅੱਗੇ ਗੀਤ ਰਿਕਾਰਡ ਕਰਾਉਣੇ ਆ। ਇਹ ਮੈਂ ਤੁਹਾਡੇ ਕੋਲ ਗੀਤ ਪਹਿਲਾਂ ਪੇਸ਼ ਕੀਤਾ, ਅੱਗੇ ਵੀ ਗੀਤ ਕਰਾਂਗਾ ਸੱਭਿਆਚਾਰਕ। ਆਪ ਜੀ ਦੇ ਅੱਗੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।